ਦਰਸ਼نگਾ ਜੀ ਨਖਬਿੰਦਰ ਜੀ ਤੁਸੀਂ মিডিਆ ਸਾਹਮਣੇ ਕੀ ਪੱਖ ਰੱਖਿਆ ਕੀ ਦੀ ਜਾਂਚ ਦੀ ਮੰਗ ਕਰ ਰਹੇ ਹੋ ਅਸੀਂ ਤਾਂ ਜਸਪ੍ਰੀਤ ਦਾ ਜਿਹੜਾ ਇੰਕਾਊਂਟਰ ਹੋਇਆ ਵੀ ਕਿਵੇਂ ਹੋਇਆ ਵੀ ਫੇਕ ਇੰਕਾਊਂਟਰ ਸਾਰੀ ਜਾਂਚ ਅਸੀਂ ਮੰਗ ਕਰ ਰਹੇ ਹਾਂ ਵੀ ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ ਤਾਂ ਉਹ ਹੀ ਜੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਏ ਇਸ ਇੰਕਾਊਂਟਰ ਨਹੀਂ ਸੀ ਕਰਨਾ ਹੂੰ ਇਸ ਤੋਂ ਪਹਿਲਾਂ ਵੀ ਜਸਪ੍ਰੀਤ ਤੇ ਕੋਈ ਮਾਮਲਾ ਹੋਇਆ ਸੀ ਨਹੀ ਜੀ ਅੱਜ ਤੱਕ ਉਹਦਾ ਕੋਈ ਮਾਮਲਾ ਨਹੀਂ ਸੀਗਾ ਸਾਡੇ ਕੋਲ ਤਾਂ 2.5 ਸਾਲ ਹੋ ਗਏ ਸੀ ਗਏ ਨੂੰ ਕੈਨੇਡਾ ਛਾਨੂ ਨਹੀਂ ਪਤਾ ਵੀ ਕਿਵੇਂ ਆਇਆ ਇੰਡੀਆ ਉਹ ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਇਹਦੇ ਕੋਈ ਦੋਸਤ ਵੀ ਨਾਲ ਸੀਗੇ ਜਦੋਂ ਇਹ ਕੈਨੇਡਾ ਤੋਂ ਵਾਪਸ ਆਇਆ ਪਟਿਆਲੇ ਮਰ ਗਿਆ ਕਿੱਥੇ ਰਿਹਾ ਫਿਰ ਇਹ ਸਾਨੂੰ ਨਹੀਂ ਪਤਾ ਜੀ ਕਿੱਥੇ ਰਿਹਾ ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹਜੇ ਤੱਕ ਬੱਚਾ ਕਿਡਨਾਪ ਕਰਿਆ ਸੀ ਉਹਦੇ ਮਾਰੇ ਪਤਾ ਲੱਗਿਆ ਸੀਗਾ ਤੁਹਾਨੂੰ ਕੀ ਇਹ ਨਹੀਂ ਕਰਿਆ ਜਾਂ ਕਿਵੇਂ ਨਾ ਇਹ ਸਾਨੂੰ ਦਾ ਮਰਨ ਤੋਂ ਬਾਅਦ ਪਤਾ ਲੱਗਿਆ ਜੀ ਜਦ ਮਰ ਗਿਆ ਕਾਊਂਟਰ ਹੋ ਗਿਆ ਜਦ ਪਤਾ ਲੱਗਿਆ ਜਿਆ ਮੀਡੀਆ ਜਾਇਆ ਜਦ ਪਤਾ ਲੱਗਿਆ ਵੀ ਸਾਡਾ ਹੀ ਬੱਚਾ ਜੀ ਇਹਦਾ ਨਾਮ ਲੱਗ ਰਿਹਾ ਕਨਵੇਸ਼ ਬਾਰੇ ਕੋਈ ਨਹੀਂ ਸੀ ਬਤਾ ਸਰ ਹੁਣ ਤੁਸੀਂ ਕਿਹੜੇ ਪੁਆਇੰਟ ਲੈ ਕੇ ਉੱਥੇ ਜਾ ਰਹੇ ਹੋ ਕਿਹੜੇ ਕਿਹੜੇ ਤੱਥ ਨੇ ਜਿੱਤੇ ਆਪਾਂ ਨੂੰ ਇਹ ਮਣੋੜ ਪਿੰਡ ਦੀ ਗੱਲ ਕਰ ਰਹੀ ਸੀ ਮਣੋੜ ਪਿੰਡ ਕਿਉਂ ਤੁਸੀਂ ਉੱਥੇ ਕੀ ਕੁਝ ਥੋੜੀ ਗੱਲਬਾਤ ਹੋਈ ਹੈ ਲੋਕਾਂ ਦੇ ਨਾਲ ਉੱਥੇ ਸਾਡੀ ਗੱਲਬਾਤ ਹੋਈ ਆ ਬਈ ਇਹ ਜਦ ਗੱਡੀ ਇਹਦੇ ਧੁੱਸ ਗਈ ਖੱਤਿਆਂ ਜਿਹੜੇ ਹੱਥ ਖੜੇ ਕਰਕੇ ਬਾਹਰ ਰਿਕੜ ਆਇਆ ਮੇਰੇ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਵੀ ਬਾਰੇ ਸੇ ਮੀਡੀਆ ਬਈ ਕੋਈ ਗਵਾਹੀ ਨਿਸ਼ਾਬਣੇ ਨਹੀਂ ਆ ਸਕਦੇ ਉੱਥੇ ਦੇ ਬੰਦੇ ਕਹਿੰਦੇ ਵੀ ਇੱਥੋਂ 5-6 ਕਿੱਲਾਂ ਤੋਂ ਪਰੇ ਲਿਜਾ ਕੇ ਸਮਾਦ ਬਣਿਆ ਉੱਥੇ ਦਾ ਡੇਢ ਦੋ ਘੰਟੇ ਰੱਖਿਆ ਫੇਰ ਗੋਲੀਆਂ ਮਾਰੀ ਜਾਂਦੇ ਕਿ ਕਿਸ ਕਿੰਨਾ ਨੇ ਕਿਹੇ ਜੀ ਉੱਥੇ ਬੰਦਿਆਂ ਨੇ ਮਡੌੜ ਪਿੰਡ ਹਾਂਜੀ ਕਿਸ ਗੱਲਬਾਤ ਹੋਈ ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ ਤੁਸੀਂ ਕਦੋਂ ਗਏ ਸੀਗੇ ਮਡੌੜ ਪਿੰਡ ਫਿਰ ਜਦੋਂ ਜੀ ਡੈਥ ਹੋ ਗਈ ਸੀ ਅਸੀਂ ਭੋਗ ਤਾਂ ਬਾਅਦ ਗਿਆ ਜੀ ਹਾਂਜੀ ਤੁਸੀਂ ਤੁਸੀ ਦੱਸ ਰਹੇ ਸੀਗੇ ਕੋਈ ਦਸਤਾਨੇ ਵਗੈਰਾ ਹਾਂਜੀ ਹਾਂ ਉੱਥੇ ਜਸਤਾਨੇ ਪਏ ਸੀਗੇ ਜੀ ਉਸ ਦਿਨ ਅਸੀਂ ਫੋਟੋ ਖਿੱਚ ਕੇ ਲਿਆਇਆ ਦੂਏ ਦਿਨ ਮੇਰੇ ਬਾਪੂ ਜੀ ਗਏ ਨੇ ਉਸ ਦਿਨ ਉੱਥੇ ਨਾ ਕੋਈ ਜਸਤਾਨੇ ਸੀ ਨਾ ਕੋਸ ਹੋਰ ਅੱਗ ਲਾਈ ਹੋਈ ਸੀ ਤੁਸੀਂ ਕਹਿੰਦੇ ਕਿ ਹੱਥ ਖੜੇ ਕੋਈ ਜੁ ਕੋਈ ਹਥਿਆਰ ਤੇ ਕੋਈ ਨਹੀਂ। ਨਹੀਂ ਉਹ ਕਹਿੰਦੇ ਕੋਈ ਹਥਿਆਰ ਨਹੀਂ ਜੀ ਉੱਥੇ ਵਾਲੇ ਬੰਦੇ ਦੱਸ ਰਹੇ ਨੇ ਆਪਾਂ ਨੂੰ ਤਾਂ ਪਤਾ ਨਹੀਂ ਇਸ ਬਾਰੇ ਜੀ। ਬਾਪੂ ਜਿਹੜੀ ਗੱਡੀ ਸੀਗੀ ਉਹ ਗੱਡੀ ਕਿਹਦੀ ਸੀਗੀ ਜਿਹੜੀ ਉਦੋਂ ਮੌਕੇ ਦੇ ਬਾਰਦ ਚ ਖੜੀ ਉਹ ਵੀ ਗੱਡੀ ਪਤਾ ਨਹੀਂ ਵੀ ਇਹਨੇ ਆਕੇ ਲੈਤੀਆ ਜਾਂ ਕਿਹਨੇ ਦਵਾਈਏ ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਜੀ। ਤੁਹਾਨੂੰ ਲੱਗਦਾ ਕਿ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ ਵਿੱਚ ਹਾਂ ਜੀ ਹਾਂ ਸੀ ਕਹਿੰਨਾ ਵੀ ਸਾਹਮਣੇ ਆਉਣੇ ਚਾਹੀਦਾਂ ਜਿਹੜੇ ਵੀ ਕੋਈ ਬੰਦੇ ਨੇ ਜਾਂ ਕਿਸੇ ਨੇ ਕਰਵਾਇਆ ਕੀ ਗੱਲ ਹੋਈ ਜਾਂ ਸਾਨੂੰ ਇਹ ਸਾਰੇ ਜਾਣਕਾਰੀ ਚਾਹੀਦੀ ਹੈ ਜੀ ਜਿਹੜਾ ਵਾਪਰੀ ਦਾ ਪਰਿਵਾਰ ਸੀ ਜੀ ਉਹਦੇ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਸੀਗਾ ਨਾਲ ਸੀਗੇ ਉਹ ਕਿਵੇਂ ਤੁਹਾਡਾ ਵਰਤਾਰਾ ਸੀ ਉਹਨਾਂ ਘਰ ਮੰਗੇ ਸੀ ਜੀ ਸਾਡੀ ਰਿਸ਼ਤੇਦਾਰ ਮੈਨੂੰ ਉਹਨਾਂ ਦਾ ਹੀ ਸ਼ਾਕ ਕਰਾਇਆ ਹੋਇਆ ਜੀ ਉਹਦੇ ਖਾਤਰ ਹਾਂ ਦੁੱਧ ਲੈ ਕੇ ਆਉਂਦਾ ਸੀ ਉਹਦੇ ਦੂਏ ਭਾਈ ਦੇ ਮੈਂ ਰੋਜ਼ ਮੇਰੇ ਡੰਗਰ ਹੈ ਨਹੀਂ ਸੀਗਾ ਜੀ ਅੱਛਾ ਹਾਂ ਠੀਕ ਤੁਹਾਡਾ ਤੇ ਅੱਜ ਨਿਚੇ ਕੀ ਆਏ ਹੋਗੇ ਕੀ ਮੈਟਰ ਮੇਰਾ ਨਾਮ ਬਲਜੀਤ ਕੌਰ ਹੈ ਹਾਂ ਮੈਂ ਜਸਪ੍ਰੀ ਦੀ ਮਾਤਰੀ ਹਾਂ ਜਸਪ੍ਰੀ ਕੌਣ ਮੇਰੇ ਬੇਟਾ ਸੀ ਅੱਛਾ ਹਾਂਜੀ ਕਿੱਥੇ ਰਹਿਣ ਵਾਲੇ ਜੀ ਸਿਹਾਂਦੋਲ ਅੱਛਾ ਕੀ ਮਾਮਲਾ ਹੋਇਆ ਜੀ ਇਨਕਮ ਟੈਕਸ ਬਸ ਸਾਨੂੰ ਤਾਂ ਕੁਛ ਨਹੀਂ ਪਤਾ ਵੀ ਉਹਦਾ ਬਾਹਰ ਆਇਆ ਬਾਹਰੋਂ ਆਇਆ ਦਾ ਕੋਦੋਂ ਬਾਹਰੋਂ ਆਇਆ ਉਹ ਵੀ ਕੀ ਬਣਿਆ ਜਾਂਦਾ ਸਾਨੂੰ ਅਰੈਸਟ ਕਰਕੇ ਲੈ ਗਈ ਆ ਸਵਾ ਚਾਰ ਵਜੇ ਮੈਨੂੰ ਲੈ ਗਏ ਨੇ ਚਾਰ ਵਜੇ ਪਹਿਲਾਂ ਇਹਨਾਂ ਨੂੰ ਲੈ ਗਏ ਨੇ ਰਾਹ ਦੇ ਵਿੱਚੋਂ ਤੇ ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਵੀ ਇਹਨਾਂ ਨੂੰ ਵੀ ਅਰੈਸਟ ਕਰ ਲਈ ਫਿਰ ਬਾਅਦ ਵਿੱਚ ਮੈਨੂੰ ਲੈ ਗਏ ਨੇ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਕਹਿੰਦੇ ਕੁਛ ਨਹੀਂ ਹੋਇਆ ਵੀ ਤੇਤੋ ਤਾਂ ਬਸ ਪੁਸਤਕਿਸੇ ਕਰਨੀ ਆ ਕਿ ਰਾਹ ਚ ਉੱਥੇ ਜਾ ਕੇ ਥਾਣੇ ਚ ਫਿਰ ਪਹਿਲ ਥਾਣੇ ਚ ਲੈ ਗਏ ਤੇ ਸਾਨੂੰ ਉੱਥੇ ਪੁਸਤਕਿਸ ਕਰੀਆ ਸਾਨੂੰ ਦੋਹਾਂ ਨੂੰ ਪੁੱਸਿਆ ਵੀ ਤੁਹਾਡਾ ਬੇਟਾ ਬਾਹਰੋਂ ਆਇਆ ਹੈ ਇਸਕੇ ਵੀ ਨਹੀਂ ਆਇਆ ਨਹੀਂ ਹੋਇਆ ਹੀ ਕਹਿੰਦੇ ਆਇਆ ਹੋਏ ਇਸਕੇ ਵੀ ਨਹੀਂ ਆਇਆ ਨਹੀਂ ਹੋਇਆ ਸਾਨੂੰ ਕੁਛ ਨਹੀਂ ਪਤਾ ਹੈਗਾ ਵੀ ਇਸ ਬਾਰੇ ਵੀ ਆਇਆ ਹੋਏ ਹੈਗਾ ਫਿਰ ਅਸੀਂ ਦੋਏ ਆਪਸ ਵਿੱਚ ਕਰਦੇ ਸੀ ਵੀ ਕਈ ਵਾਰੀ ਕੀ ਪਤਾ ਵੀ ਆਇਆ ਹੋਵੇ ਵੀ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਜਾਂ ਸਾਨੂੰ ਕਿਸੇ ਨੇ ਪਸਾਇਆ ਗਿਆਗਾ ਵੀ ਕਿਸੇ ਨੇ ਸਾਨੂੰ ਝੂਠਾ ਨੌ ਲਾ ਕੇ ਪਸਾਤਾ ਸਾਨੂੰ ਤਾਂ ਇੱਕਨ ਸੀ ਹੀ ਜੋ ਰਾਤ ਨੂੰ ਸਾਨੂੰ 11:30 ਵਜੇ 12:00 ਵਜੇ ਪੁਲਿਸ ਘਰੇ ਸਾਡੇ ਕੋਲ ਗਿਆ ਸਾਨੂੰ ਤਾਂ ਫੇਰ ਆ ਕੇ ਪਤਾ ਲੱਗਿਆ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਅਨਕਾਉਂਟਰ ਹੋ ਗਿਆ ਮਤਾ ਜੀ ਤੁਹਾਨੂੰ ਕਿੰਨੇ ਵਜੇ ਪੁਲਿਸ ਵਾਲੇ ਬੁਲਾ ਕੇ ਲੈ ਕੇ ਗਏ ਸੀ ਸਵੇਰ 4:00 ਵਜੇ ਸਾਡੇ ਘਰੋਂ ਮੈਨੂੰ ਲੈ ਗਏ ਸੀ ਕੈਮਰੇ ਵੀ ਲਾ ਕੇ ਲੈ ਗਏ ਤੇ ਅਨਕਾਉਂਟਰ ਕਿੰਨੇ ਵਜੇ ਹੋਇਆ ਉਹ ਮੇਰੇ ਅਨਕਾਉਂਟਰ ਤਾਂ ਹੀ 5:00-5:30 ਵਜੇ ਦੇ ਲਗਭਗ ਕਹਿੰਦੇ ਆ ਵੀ ਹੋਇਆਗਾ ਤੁਸੀਂ ਹੁਣ ਕੀ ਦੋਸ਼ ਕੀ ਲਾ ਰਹੇ ਹੋ ਵੀ ਫੇਰ ਵੀ ਨਾ ਕਿ ਕਹਿੰਦੇ ਆ ਵੀ ਜੇ ਸਾਡੇ ਬੱਚੇ ਦਾ ਫੇਕ ਅਨਕਾਊਂਟਰ ਹੋਇਆ ਵੀ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਹਾਂ ਸਾਡੇ ਬੱਚੇ ਨੇ ਕਹਿੰਦੇ ਆ ਵੀ ਗਲਤੀ ਕੀਤੀ ਹੈ ਜੇ ਗਲਤੀ ਕੀਤੀ ਤੇ ਉਹਨੂੰ ਉਹੋ ਜੀ ਸਜ਼ਾ ਦੇ ਦਿੰਦੇ ਸਜ਼ਾ ਬਣਦੀ ਜੀ ਦੇ ਦਿੰਦੇ ਚਾਹੇ ਜੀ ਵੀ ਸਜ਼ਾ ਸੀਗੀ ਪਰ ਉਹਦਾ ਅਨਕਾਊਂਟਰ ਨਹੀਂ ਸੀ ਕਰਨਾ ਚਾਹੀਦਾ ਸਾਡੇ ਜ਼ਿੰਦਗੀ ਦਾ سہਾਰਾ ਸੀ ਇੱਕੇ ਉਹ ਹੀ ਸਾਡਾ ਖਤਮ ਕਰ ਦਿੱਤੇ ਬੇਸਿਕ ਕਹਿੰਦੇ ਵੀ ਸਾਨੂੰ ਸੀਵੀ ਜਾਂਚ ਹੋ ਕੇ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਤੁਸੀਂ ਕੋਰਟ ਜਾ ਰਹੇ ਹੋ ਹਾਂਜੀ ਜੇ ਆਮ ਐਸੀ ਜੀ ਆਉਂਦੇ ਕਿਹਦੇ ਵਾਸਤੇ ਸੀ ਉਰੇ ਵਸਤੀ ਜਿਉਂਦੇ ਸੀ ਮਨ ਨੂੰ ਅਨਸਾਫ਼ਤਾ ਦਬਾਉਣੀ ਹੈ ਹਾਂ ਸੀਬੀਆਈ ਜਾਂਚ ਦੀ ਮੰਗ ਵਾਸਤੇ ਤੁਸੀਂ ਕੋਰਟ ਜਾ ਰਹੇ ਹੋ ਹਾਂਜੀ ਜੀ ਕਦੋਂ ਜਾ ਰਹੇ ਹੋ ਸੋਮਵਾਰ ਨੂੰ ਸੋਮਵਾਰ ਨੂੰ ਜਾਵਾਂ ਮਾਤਾ ਜੀ ਤੁਹਾਡੇ ਤੇ ਪ੍ਰੈਸ਼ਰ ਵੀ ਹੈ ਕੋਈ ਪੁਲਿਸ ਦਾ ਹਾਂਜੀ ਪਾਉਂਦੇ ਸੀ ਪ੍ਰੈਸ਼ਰ ਕਹਿੰਦੇ ਸੀ ਵੀ ਤੁਸੀਂ ਬਿਆਨ ਨਹੀਂ ਦੇਣੇ ਹੈਗੇ ਅੱਜ ਕਿਵੇਂ ਫਿਰ ਤੁਸੀਂ ਹਿੰਮਤ ਕੀਤੀ ਜੀ ਮੇਰੀ ਬਸ ਹਿੰਮਤ ਸਾਨੂੰ ਕਰਨੀ ਪਈ ਇਹ ਸਾਨੂੰ ਕਹਿੰਦੇ ਨੇ ਵੀ ਜਿਹੜਾ ਉਹਦੇ ਤੇ ਕਲੰਕ ਲੱਗਿਆ ਹੋਇਆ ਉਹ ਅਸੀਂ ਲਹੋਣਾ ਗਈ ਠੀਕ ਹੈ ਬੱਚੇ ਨੇ ਗਲਤੀ ਕੀਤੀ ਪਰ ਅਸੀਂ ਉਹਦੇ ਤੋਂ ਕਲੰਕ ਲਾਵਾਵਾਂਗੇ ਜਿਹੜਾ ਕਹਿੰਦੇ ਨੇ ਵੀ ਉਹਦੇ ਲਈ ਫਿਰ ਵਾਰਨਸ ਸੀਗਾ ਉਸ ਨਹੀਂ ਸੀ ਉਹਦੇ ਲੈਵੇ ਕਿ ਬੱਚਾ ਉਸਨੇ ਕਿਡਨੈਪ ਕੀਤਾ ਸੀ ਬੰਦੇ ਦੇ ਕੋਈ ਜਿਆਦਾ ਬੱਚਾ ਉਹ ਕਹਿੰਦੇ ਨਹੀਂ ਉਹਦੇ ਕੋਲੋਂ ਮਿਲਿਆ ਸਾਨੂੰ ਨਹੀਂ ਪਤਾ ਵੀ ਉਹਨੇ ਕਿਡਨੈਪ ਕਰਿਆ ਕਿ ਇਹਨੇ ਕਰਿਆਗਾ ਸਾਨੂੰ ਨਹੀਂ ਪਤਾ ਹੈ ਜਾਂਚ ਦੀ ਮੰਗ ਕਰਦੇ ਹਾਂ ਹਾਂਜੀ ਵੀ ਕਿਸੇ ਨੇ ਕਰਵਾਇਆ ਜਾਂ ਉਹ ਤੋਂ ਕਹਿ ਕੇ ਕਰਵਾਇਆ ਕਿਵੇਂ ਕਰਵਾਇਆ ਉਹ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ ਵੀ ਬੱਚਾ ਸਾਡਾ ਇਹ じゃ ਹੈ ਨਹੀਂ ਸੀਗਾ ਪਤਾ ਜੀ ਜਦੋਂ ਰਾਤ ਨੂੰ ਤੁਹਾਡੇ ਪਿੰਡ 'ਚ ਪੁਲਿਸ ਵੀ ਆਉਂਦੀ ਹੈ ਤੇ ਮੰਤਰੀ ਸਾਹਿਬ ਵੀ ਪਹੁੰਚਦੇ ਨੇਗੇ ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਉਹ ਦਾਦਾ ਜੀ ਵੀ ਲੜਕੇ ਜਿਹੜਾ ਵਾਫਰੀ ਸੀ ਉਹਦੇ ਦਾਦਾ ਜੀ ਤੁਹਾਡੇ ਘਰੇ ਆਉਂਦੇ ਨੇ ਕਿ ਤਾਂ ਕੀ ਉਹਨਾਂ ਦੇ ਦੁਆਰਾ ਗੱਲਬਾਤ ਹੋਈ ਸੀ ਕਦੋਂ ਉਹ ਤੁਸੀਂ ਦੱਸ ਰਹੇ ਸੀਗੇ ਕਿ ਇਸ ਟਾਈਮ ਬੱਚੇ ਦੇ ਦਾਦਾ ਜੀ ਸਵੇਰ ਆਏ ਸੀ 14 ਤਰੀਕ ਨੂੰ 13 ਨੂੰ ਡੈਥ ਹੋਈ ਹੈਗੀ ਸਵੇਰ 14 ਤਰੀਕ ਨੂੰ ਸਾਡੇ ਘਰ ਆਏ ਸੀਗੇ ਉਹਨਾਂ ਨੇ ਆ ਕੇ ਦੱਸਿਆ ਵੀ ਬੱਚਾ ਦੱਸਦਾ ਵੀ ਮੈਨੂੰ ਕੁਛ ਨਹੀਂ ਕਿਹਾ ਹੈਗਾ ਵੀਰੇ ਨੇ ਵੀ ਮੈਨੂੰ ਪਾਠ ਵੀ ਕਰਵਾਇਆ ਹੈਗਾ ਤੇ ਖਾਣ ਪੀਣ ਨੂੰ ਵੀ ਚੀਜ਼ਾਂ ਦਿੱਤੀਆਂ ਨੇ ਕਿ ਵੀ ਮੋਬਾਈਲ ਵੀ ਦਿੱਤਾ ਗੇਮ ਖੇਡਣ ਨੂੰ ਵੀ ਉਹ ਵੀ ਪਹਿਲਾਂ ਤੋਂ ਉਸ ਦਿਨ ਇਹ ਕਹਿ ਰਹੇ ਸੀ ਵੀ ਗੱਲ ਤੋਂ ਹੋਇਆਗਾ ਵੀ ਇਨਕਾਊਂਟਰ ਨਹੀਂ ਸੀ ਹੋਣਾ ਚਾਹੀਦਾ ਵੀ ਜਦੋਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਗਿਆ ਸੀਗਾ ਜਿਉਂਦਾ ਸੀ ਸੇਫ ਸੀ ਸਾਡਾ ਬੱਚਾ ਵੀ ਸਾਨੂੰ ਜਿਉਂਦਾ ਦਿਖਾ ਦਿੰਦੇ ਕਿ ਨਾ ਇੱਕ ਵਾਰ ਤਾਂ ਸਾਡੇ ਨਾਲ ਗੱਲ ਕਰਾ ਦੇਂਦੇ ਸਾਡੇ ਬੱਚੇ ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਪਹਿਲਾਂ ਗੋਲੀਆਂ ਤੁਹਾਡੇ ਬੱਚੇ ਦੇ ਜਸਪ੍ਰੀਤ ਦੇ ਦੇਖੋ ਜੀ ਹੁਣ ਇਹ ਤਾਂ ਕੇਸ ਬਣਾਉਣੇ ਹੁੰਦੇ ਨੇ ਜਿਵੇਂ ਮਰਜ਼ੀ ਬਣਾ ਦੇ ਨੇ ਹਾਂ ਹਾਂਜੀ ਠੀਕ ਕਿੰਨਾ ਤਾਂ ਕੇਸ ਬਣਾਉਣਾ ਹੁੰਦਾ ਠੀਕ ਹੈ ਦੁਨੀਆ ਤੇ ਜਿਹੜਾ ਇਹਨਾਂ ਦਾ ਬੇਟਾ ਜਸਪ੍ਰੀਤ ਹੈ ਉਹ 10 ਔਰ 11 ਮਾਰਚ ਦੀ ਆਈਡੀਆ ਹੈ ਕਿ 10 11 ਮਾਰਚ ਨੂੰ ਇੰਡੀਆ ਪਹੁੰਚਿਆ ਤੇ 13 ਤਰੀਕ ਨੂੰ 12 ਜਾਂ 13 ਤਰੀਕ ਨੂੰ ਜਵੇਂ ਇਹਨਾਂ ਨੇ ਦੱਸਿਆ ਕਿ 12 ਤਰੀਕ ਨੂੰ ਜਾਂ 13 ਤਰੀਕ ਨੂੰ ਬੱਚਾ 12 ਤਰੀਕ ਨੂੰ 12 ਤਰੀਕ ਨੂੰ ਬੱਚਾ ਚੱਕਿਆ ਇਹਨਾਂ ਨੇ ਮੈਂ ਮੰਨਦਾ ਕਿ ਬੱਚਾ ਚੱਕਿਆ ਹੋ ਸਕਦਾ ਲੇਕਿਨ ਜਿਹੜੀ ਮੇਨ ਜਿਹੜੀ ਦੁੱਖ ਦੀ ਗੱਲ ਕੀ ਹੈ ਕਿ ਜਸਪ੍ਰੀਤ ਨੂੰ ਅਰੈਸਟ ਕਰ ਲਿਆ ਸੀਗਾ ਬੱਚਾ ਰਿਕਵਰ ਕਰ ਲਿਆ ਸੀਗਾ ਜਿਹੜਾ ਉਹ ਬਕੀਰਤ ਸੀਗਾ ਉਹਨੂੰ ਅਰੈਸਟ ਕਰਨ ਤੋਂ ਬਾਅਦ 3:30 ਵਜੇ ਕੀ ਲੋਡ ਪਾਈ ਗਈ ਸੀ 3:30 ਵਜੇ ਤੋਂ ਲੈ ਕੇ 5:30 ਵਜੇ ਤੱਕ ਟੂਰ ਸਟਾਰਟ ਕੀਤੀ ਏ ਉਹਦੇ ਸਮਾਗਾਂ ਦੇ ਹੋਲੇ ਜਾ ਕੇ ਜਸਪੀਤ ਨੂੰ ਲੈ ਕੇ ਮੈਂ ਦੱਸਦਾ ਮੈਂ ਤੁਹਾਨੂੰ ਸਾਰੇ ਸਬੂਤ ਦੇਵਾਂਗੇ ਮੈਂ ਰਿਕਾਰਡਿੰਗ ਵੀ ਸੁਣਾਉਂਗਾ ਮੀਡੀਆ ਦੇ ਸਾਹਮਣੇ ਪਿੰਡ ਵਾਲੇ ਦੀ ਉਹ ਲੇਕਿਨ ਡਰਦੇ ਬੋਲਦੇ ਨਹੀਂ ਹੈਗੇ ਸਰ ਉਹੀ ਗੱਲ ਹੋਗੀ ਨਾ ਮੈਂ ਤੁਸੀਂ ਕਹੋ ਮੇਰੀ ਸੁਣ ਲਈ ਪਹਿਲਾਂ ਤੁਸੀਂ ਹੁਣ ਜਿੰਨੇ ਚੈਨਲ ਨੇ ਫਰ ਭੇਜਣਗੇ ਮੇਰੀ ਤੁਸੀਂ ਬੇਨਤੀ ਸੁਣੋ ਕੋਈ ਮੇਰੀ ਪਹਿਲਾਂ ਮੈਂ ਜਿਹੜਾ ਬੋਲ ਮੇਰਾ ਸਵਾਲ ਹੈ ਹਾਂਜੀ ਵੀ ਸਾਰ ਨੂੰ ਪਤਾ ਹੈ ਵੀ ਗੱਲ ਹੋਇਆ ਮਾਤਾ ਜੀ ਦਾ ਬਤਾ ਜਿੰਨਾ ਬੱਚਾ ਚੜਾ ਗਿਆ ਤੁਸੀਂ ਉਦੋਂ ਚੱਕਰ ਹੈ ਸਾਰੇ ਉਸਾ ਪਰ ਜੇ ਤੁਸੀਂ ਚੈਨਲ ਤੇ ਆਪਾਂ ਖਬਰ ਪਬਲਿਸ਼ ਕਰਾਂਗੇ ਤਾਂ ਆਪਾਂ ਕਿਹੜੇ ਕਿਹੜੇ ਨਿਊਜ਼ ਬਤਾਂ ਫੈਕਟ ਤੋਂ ਤੁਮੇ ਇੱਕ ਆਡੀਓ ਰਿਕਾਰਡਿੰਗ ਦੇਉਂਗਾ ਮੀਡੀਆ ਨੂੰ ਪਿੰਡ ਵਾਲਾ ਬੰਦਾ ਕਹਿ ਰਿਹਾ ਕਿ ਆਹ ਫਾੜ ਲਿਆ ਸੀ ਜਸਤੀ ਤੋਂ 3:30 4:00 ਵਜੇ ਸੁਣ ਲੋ ਗੱਲ ਵੀ ਤੁਸੀਂ ਤੁਸੀਂ ਬਹੁਤ ਆਡੀਓ ਰਿਕਾਰਡਿੰਗ ਨਹੀਂ ਆਡੀਓ ਮੈਨੂੰ ਜਿਹੜੀ ਇੱਕ ਮੈਨੂੰ ਜਲ ਕਰਨ ਦਾ ਮੌਕਾ ਦਿਓਗੇ ਤਾਂ ਇਹ ਗੱਲ ਜਿਹੜੇ ਆ ਸਾਰਾ ਤੁਹਾਨੂੰ ਪਤਾ ਕੀ ਹੋਇਆ ਸੌਵਾਦ ਨੂੰ ਹਾਈ ਕੋਰਟ ਰਿਟ ਪਟੀਸ਼ਨ ਪੈ ਰਹੀ ਹੈ ਸੀਬੀਆਈ ਇਨਕੁਆਇਰੀ ਵਾਸਤੇ ਇਹਨਾਂ ਦੇ ਕੇਸ ਚ ਇਹਨਾਂ ਦੇ ਕੇਸ ਚ ਅਸੀਂ ਸੀਬੀਆਈ ਦੀ ਮੰਗ ਕਰਾਂਗੇ ਹਾਈ ਕੋਰਟ ਤੋਂ ਅਸੀਂ ਰਿਟ ਪਟੀਸ਼ਨ ਪਾਵਾਂਗੇ ਸੌਵਾਦ ਵੀ ਫਾਈਲ ਕਰ ਦੇਣੀ ਹੈਗੀ ਹੈ ਜੇ ਦੋਸ਼ੀ ਇਹਨਾਂ ਦਾ ਹੋਊਗਾ ਦੋਸ਼ ਹੋਊਗਾ ਤਾਂ ਇਹਨਾਂ ਦਾ ਸਾਹਮਣੇ ਆਊਗਾ ਇਹਦੇ ਕਈ ਚੀਜ਼ਾਂ ਨਹੀਂ ਜਿਹੜੀਆਂ ਤੁਹਾਨੂੰ ਮੀਡੀਆ ਨੂੰ ਦੱਸਣੀਆਂ ਬਣਦੀਆਂ ਨੇ ਜੇ ਦੋ ਕੁ ਮਿੰਟ ਲਵਾਂਗਾ ਮੈਂ ਤੁਹਾਨੂੰ ਚੰਨ ਨਾ ਪਾਉਣਾ ਚਾਹੁੰਦਾ ਅਲੱਗ-ਅਲੱਗ ਚੀਜ਼ ਜਿਦੋਂ 10 11 ਤਰੀਕ ਨੂੰ ਬੱਚਾ ਜਸਵੀਰ ਪਹੁੰਚਿਆ ਹੀ ਗਿਆ 12 ਤਰੀਕ ਨੂੰ ਮੰਨ ਲਿਆ ਬੱਚਾ ਕਿਡਨੈਪ ਕਰ ਲਿਆ 13 ਤਰੀਕ ਤਫਾਦ ਨੂੰ 3:30 ਵਜੇ ਉਹ ਬੱਚਾ ਪੰਜਾਬ ਪੁਲਿਸ ਨੇ ਰਿਕਵਰ ਕਰ ਲਿਆ 5:30 ਸਵੇਰ 5 ਵਜੇ ਉਹ ਬੱਚੇ ਦੇ 7 ਗੋਲੀਆਂ ਮਾਰੀਆਂ ਗਈਆਂ ਜਸਪ੍ਰੀਤ ਦੇ ਕਿਉਂ ਮਾਰੀਆਂ ਗਈਆਂ 22 ਸਾਲ ਦਾ ਜੇ ਤੋ ਬੱਚਾ ਹੈਗਾ ਹੈ ਗਲਤੀ ਕੀਤੀ ਉਹਨੂੰ ਜੂ ਕੋਰਟਸ ਆਫ ਲਾ ਸਜ਼ਾ ਮਿਲਣੀ ਚਾਹੀਦੀ ਓਦੇ ਕੋਲ ਕੋਈ ਵੈਪਨ ਨਹੀਂ ਰਿਕਵਰ ਹੋਇਆ ਜੇ ਉੱਥੇ ਪਿੰਡ ਵਾਲਿਆਂ ਨੇ ਦੇਖਿਆ ਕੋਈ ਵੈਪਨ ਨਹੀਂ ਹੱਥ ਖੜੇ ਕਰਕੇ ਬਾਹਰ ਆ ਗਿਆ ਬੱਚਾ ਉਹਨੂੰ ਗੋਲੀ ਮਾਰਨ ਜਾਣ ਦੀ ਲੋੜ ਸੀਗੀ ਕੀ ਆਪਾਂ ਸਿਰਫ ਪ੍ਰਮੋਸ਼ਨਲ ਪਲਾਨ ਵਾਸਤੇ ਆਪਾਂ ਨੌਜਵਾਨ ਮੁੰਡਿਆਂ ਦੀ ਇਨਕਾਊਂਟਰ ਕਰਾਂਗੇ ਡੀਐਸਟੀ ਬਣਨ ਲਈ ਐਸਟੀ ਬਣਨ ਲਈ ਜੇ ਮੇਰੇ ਕੋਲ ਰਿਕਾਰਡਿੰਗ ਹੈ ਕਿ ਉਹ ਵੀ ਤੁਹਾਨੂੰ ਦਊਗਾ ਤੇ ਜੇ ਦੀ ਸੀਬੀਏ ਦੀ ਇਨਕੁਆਰੀ ਜਦੋਂ ਹੋਊਗੀ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਬੱਚਾ ਆਹ ਸਾਨੂੰ ਆ ਵੀ ਪਤਾ ਹੈਗਾ ਕਿ ਆਹ ਜਿਹੜਾ ਜਸਪ੍ਰੀਤ ਹੈ ਇਹਨੂੰ ਰਿਕਵਰ ਚੌਂਦੇ ਪਿੰਡ ਤੋਂ ਕੀਤਾ ਇਨਕਾਊਂਟਰ ਇਹਦਾ ਇੱਥੇ ਕੀਤਾ ਲਿਆ ਕੇ ਇੰਨੀ ਕੀ ਲੋੜ ਪਈ ਸੀ ਇੱਥੇ ਲਿਆ ਕੇ ਇਨਕਾਊਂਟਰ ਕਰਨ ਦੀ ਜੇ ਕਿਸੇ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਸੀ ਇਥੇ 14 ਤਰੀਕ ਨੂੰ ਸ਼ਾਮ ਨੂੰ 6:30 ਵਜੇ ਇਥੋਂ ਡੈੱਡ ਬੋਡੀ ਲੈ ਕੇ ਚੱਲਦੇ ਨੇ ਪਰਿਵਾਰ ਨੂੰ ਨੇੜੇ ਨਹੀਂ ਲੱਗਣ ਦਿੱਤਾ ਉਹਨਾਂ ਨੇ ਸ਼ਾਮ ਨੂੰ ਸਿੱਧਾ ਸਵਾ ਘੰਟੇ 'ਚ ਇਹਨਾਂ ਦੇ ਪਿੰਡ ਜਾ ਕੇ ਮੁੰਡੇ ਦਾ ਸੰਸਕਾਰ ਕਰ ਦਿੰਦੇ ਨੇ ਪੁਲਸ ਵਾਲੇ ਵੀ ਤੁਸੀਂ ਕਿਸੇ ਮੀਡੀਆ 'ਚ ਨਹੀਂ ਦੱਸਣਾ ਤੁਸੀਂ ਧਿਲੋਂ ਕੋਲੀ ਜਾਣਾ ਕਿਸੇ ਨਾਲ ਗੱਲ ਨਹੀਂ ਕਰਨੀ ਪੁੱਛੋ ਇਹਨਾਂ ਨੂੰ ਇਹਨਾਂ ਨੂੰ ਕਿਹਾ ਸਪੈਸ਼ਲਿ ਸਟ ਕਿ ਆਹ ਤਾਂ ਪੂਰਾ ਪਰਿਵਾਰ ਡਰਿਆ ਹੋਇਆ ਸੀ ਜੇ ਪੰਜਾਬ ਪੁਲਿਸ ਨੇ ਇਨਕਾਊਂਟਰ ਸਹੀ ਕੀਤਾ ਤਾਂ ਲੇਕੋ ਹੁੰਦੀ ਵੀ ਲੋਟ ਸੀ ਇਹਨਾਂ ਨੂੰ ਕਿਉਂ ਨਹੀਂ ਆ ਜੋ ਦੋਸੀਂ ਆਪਣੇ ਕੇਸ ਚ ਸੀਵੇ ਇਨਕੁਆਰੀ ਮੰਗ ਰਹੇ ਸੀ ਇਹਨਾਂ ਨੂੰ ਅਸਲੀ ਡਰਾ ਰਹਾ ਸੀ ਵੀ ਸਾਡੀਆਂ ਹੈਗੇ ਫਰਟਾ ਹੈਗੀਆਂ ਨੇ ਕੁੱਟਮਾਰ ਦੀਆਂ ਉਹ ਇਨਕਾਊਂਟਰ ਵਾਲੇ ਪਾਸੇ ਵੀ ਜਾਣਗੀਆਂ ਕਿਉਂਕਿ 10 ਤਰੀਕ ਦਾ ਵੀ ਇਹਦਾ ਇਨਕਾਊਂਟਰ ਰਾਜਪੁਰੇ ਕੀਤਾ ਉਹ ਵੀ ਝੂਠਾ ਕੀਤਾ ਉਹ ਵੀ ਪਰਿਵਾਰ ਮੇਰੇ ਕੋਲ ਆ ਕੇ ਜਾ ਚੁੱਕੇ ਉਹਦੀ ਵੀ ਹਾਈ ਕੋਰਟ ਰਿਟ ਪੈੜੀ ਹੈ ਸੋਮਵਾਰ ਨੂੰ ਆ ਸਾਰੀਆਂ ਚੀਜ਼ਾਂ ਪੰਜਾਬ ਪੁਲਿਸ ਇਹਨਾਂ ਨੂੰ ਪਤਾ ਹੈ ਕਰ ਲੈ ਕਿਉਂ ਲਗਾਉ ਰਹੇ ਸੀ ਇਹ ਜੇ ਇਹਨੇ ਸੱਚੇ ਸੀ ਇਹ ਆ ਕਿ ਇਨਕਾਊਂਟਰ ਕੀਤਾ ਹੁਣ ਉੱਥੇ ਜੰਮੂ ਕਸ਼ਮੀਰ ਇਨਕਾਊਂਟਰ ਹੁੰਦੇ ਨੇ ਸਰਕਾਰ ਕੋਈ ਲਪਾਉਂਦੀ ਨਹੀਂ ਓਪਨਲੀ ਹੁੰਦਾ মিডিਆ ਵੀ ਜਾਂਦਾ ਸਾਹਮਣੇ ਇੰਕਾਊਂਟਰਡ ਹੁੰਦਾ ਉੱਥੇ মিডিਆ ਵਾਲਿਆਂ ਨੇ ਜਾਣ ਦਿੱਤਾ ਬੌਡੀ ਕੋਲ ਨਹੀਂ ਜਾਣ ਦਿੱਤਾ ਪਰਿਵਾਰ ਵਾਲਿਆਂ ਨੂੰ ਸੱਤ ਗੋਲੀਆਂ ਮਾਰਨ ਦਾ ਮਤਲਬ ਕੀ ਆ ਦੇਖੋ ਤੁਸੀਂ ਸੱਤ ਗੋਲੀਆਂ ਮਾਰੀਆਂ ਉਹਦੇ ਬੱਚੇ ਦੇ ਕੀ ਇਟਾ ਕਿੰਨਾ ਕਿ ਤਕਰਾ ਉਹ ਸੀਗਾ ਜਿਹੜਾ ਗੈਂਗਸਟਰ ਜਿਹੜਾ ਹੱਤਵਾਦੀ ਸੀ ਉਹਦੇ ਇੰਨੀਆਂ ਸੱਤ ਗੋਲੀਆਂ ਮਾਰੀਆਂ ਤੇ ਜਿਹੜੀ ਐਮਐਲਏ ਜੀਆਂ ਹੋਰ ਰਿਪੋਰਟਾਂ ਨੇ ਉਹ ਨਹੀਂ ਪਰਿਵਾਰ ਨੂੰ ਹਸਪੀਟਲ ਚ ਲੈਣ ਦਿੱਤੀਆਂ ਵੀ ਆਹ ਕਿਤੇ ਕੇਸ ਨਾ ਕਰ ਦੇਣਾ ਆਹ ਹਰੇਕ ਚੀਜ਼ ਲੱਗੋ ਪਰਦਾ ਰੱਖ ਰਹੀ ਹੈ ਪੰਜਾਬ ਸਰਕਾਰ ਪੰਜਾਬ ਪੁਲਿਸ ਸਰਟੀਫੀਕੇਟ ਗਲਤ ਸਰਟੀਫੀਕੇਟ ਵੀ ਗਲਤ ਦਿੱਤਾ ਜਾਣ ਕੀ ਜਦੋਂ ਆਹ ਸਰਟੀਫੀਕੇਟ ਲੈਣ ਗਏ ਉੱਥੇ ਐਮਐਲਆਰ ਜੀ ਕਹਿੰਦੇ ਤੁਸੀਂ ਕੀ ਕਰਨੀ ਹੈ ਰਿਪੋਰਟ ਆ ਤੁਸੀਂ ਆਹ ਦੇਖੋ ਬੇ ਹਥਿਆਰ ਹੁੰਦਾ ਨਾ ਫਿਰ ਉਹ ਮਿਰਚਾਂ ਨਹੀਂ ਸੀ ਲੈ ਕੇ ਆਉਂਦਾ ਕਹਿੰਦੇ ਨੇ ਵੀ ਬੱਚੇ ਨੂੰ ਜਦੋਂ ਚੱਕਣ ਆਏ ਹੈਗਾ ਘਰੋਂ ਵੀ ਮਿਰਚਾਂ ਮਿਲੀਆਂ ਨਹੀਂ ਚਾਕੂ ਮਿਲਿਆ ਫਿਰ ਉਹ ਪਹਿਲੀ ਹਥਿਆਰ ਲੈ ਕੇ ਆਉਂਦਾ ਆਪਦੇ ਨਾਲ ਤੇ ਜਿਹੜੀ ਚੀਜ਼ ਉਥੇ ਪਿੰਡ ਵਾਲੇ ਨੇ ਲਿਖੀ ਹੈ ਸਾਢੇ 3 ਵਜੇ ਰਿਕਵਰ ਕਰਦੇ ਨੇ ਸਾਢੇ 5 ਵਜੇ ਜਦੋਂ ਗੋਲੀ ਚੱਲਦੀ ਹੈ ਗੋਲੀਆਂ ਦੀ ਆਵਾਜ਼ ਆਉਂਦੀ ਉਹਦੋਂ ਐਂਬੂਲੈਂਸ ਤੇ ਆ ਗਿਆ ਸਵਾ ਪੰਜ ਵਜੇ ਪਿੰਡ ਵਾਲਿਆਂ ਨੇ ਦੱਸਿਆ ਮੈਨੂੰ ਵੀ ਸਵਾ ਪੰਜ ਵਜੇ ਐਂਬੂਲੈਂਸ ਆਉਂਦੀ ਹੈ ਤੇ ਸਾਢੇ ਪੰਜ ਵਜੇ ਉਹਦੇ ਫਾਇਰਿੰਗ ਹੁੰਦੀ ਹੈ ਉੱਥੇ ਇੰਨੀ देर ਕੀ ਕਰਦੇ ਰਹੇ ਉਹ ਉੱਥੇ ਬੈਠ ਕੇ ਕਿਹੜੀ ਪੁਸ਼ਤਾ ਛੋੜੀ ਸੀ ਉਸ ਨੂੰ ਕਿਹੜਾ ਉਹਨੇ ਉੱਥੇ ਗੋਲੀਆਂ ਚਲਾਤੀਆਂ ਸੀ ਮੁੰਡੇ ਦੇ ਦਸਪਰੀ ਸੀ ਆ ਸਾਰੇ ਕੁਐਸਚਨ ਨੇ ਆਹ ਪੰਜਾਬ ਪੁਲਿਸ ਦੀ ਵਾਸਤੇ ਗੱਲ ਨਹੀਂ ਹੈ ਕਿ ਆ ਜਿਹੜੀ ਇਨਵੈਸਟੀਗੇਸ਼ਨ ਕਰ ਦੂਗੀ ਜੇ ਪੰਜਾਬ ਪੁਲਿਸ ਇੰਨੀ ਸੱਚੀ ਹੈ ਮੈਂ ਕੈਮਰੇ ਤੇ ਕਹਿੰਦਾ ਜੇ ਵੀ ਸੀਬੀਆਈ ਇਨਕੁਆਰੀ ਮਾਰ ਕੇ ਕਹਿੰਦਾ ਆਹ ਪਰ ਸੀ ਵੀ ਇਨਕੁਆਰੀ ਕਰੋ ਤਾਂ ਪੁਲਿਸ ਵਾਲੇ ਵੀ ਇੰਜਰਡ ਹੋ ਜਾਂਦੇ ਨੇ ਦੇਖੋ ਮੇਰੀ ਗੱਲ ਸੁਣੋ ਜੀ ਪੁਲਸ ਵਾਲੇ ਤਾਂ ਆਪ ਹੀ ਇੰਜਰਡ ਹੋ ਜਾਂਦੇ ਨੇ ਸਾਡੇ ਵਾਲੇ ਕੇਸ ਦੀ ਤਾਂ ਇੰਝ ਕੀਤਾ ਜਾਂਦਾ ਜੇ ਸਾਡੇ ਕੋਲ ਵੀਡੀਓ ਰਿਕਾਰਡਿੰਗ ਨਾ ਹੁੰਦੀ ਸਾਡੇ ਪਰਿਵਾਰ ਕੋਲ ਜਿਹੜੀ ਉੱਥੇ ਅਸੀਂ ਠਾਵੇ ਤੋਂ ਲਿੱਤੀ ਰੱਖੀ ਸੀ ਪ੍ਰੈਸ ਕਾਨਫਰੰਸ ਹੋਈ ਸੀ ਉੱਥੇ ਇਹ ਗੱਲ ਬਕਾਇਦਾ ਕਹੀ ਗਈ ਸੀ ਇਸ ਵੀ ਲੱਤ 'ਚ ਗੋਲੀ ਪਾਈ ਗਈ ਹੈ ਇਹ ਜਿਹੜਾ ਇੱਕ ਆਮ ਮਹੌਨਚਰ ਗੋਲੀ ਵੱਜਣ ਤੋਂ ਬਹੁਤ ਫਰਕ ਪਾਉਂਦਾ ਦੇਖੋ ਮੇਰੀ ਗੱਲ ਸੁਣੋ ਜੀ ਪੁਲਸ ਵਾਲਿਆਂ ਤੇ ਜੇ ਕੋਈ ਐਸੀ ਗੱਲ ਹੈਗੀ ਸਾਹਮਣੇ ਆਜੂਗੀ ਜੇ ਉਹਨੇ ਬੱਚੇ ਦੇ ਕੋਈ ਜਸਪੀਰ ਤੇ ਕੋਈ ਗੋ ਲਿਖੋ ਉਹਨਾਂ ਦੀ ਕੀ ਗੱਲ ਪਈ ਹੈ ਮਨੁਆਰ ਸੁਪਰਵਾਦ ਨੂੰ ਇੰਨਾ ਡਰਾ ਕੇ ਕਿਉਂ ਰੱਖਿਆ ਹੋਇਆ ਸੀ 14 ਤਰੀਕ ਦੀ ਰਾਤ ਨੂੰ ਦੋ ਪੁਲਸ ਵਾਲੇ ਇਹਨਾਂ ਦੇ ਘਰੇ ਸੁੱਤੇ ਨੇ ਵੀ ਕਿਸੇ ਨਾਲ ਤੁਸੀਂ ਗੱਲ ਨਹੀਂ ਕਰਨੀ 13 ਤਰੀਕ 13 ਤਰੀਕ ਦੀ ਰਾਤ ਨੂੰ ਕਿਉਂ ਕੀ ਕਿੱਧਰ ਨੂੰ ਇਸ਼ਾਰਾ ਹੋ ਰਿਹਾ ਹੈ ਤੁਸੀਂ ਤੁਸੀਂ ਜੇ ਇਹ ਪੁਲਸ ਵਾਲੇ ਇੰਨੇ ਠੀਕ ਸੀਗੇ ਇੰਕਾਊਂਟਰ ਸਹੀ ਸੀ ਤੇ ਜਦੋਂ ਉਹਨੂੰ ਪੁਲਸ ਨੂੰ ਤਾਂ ਸੌਣ ਦਾ ਮਤਲਬ ਇਹਦਾ ਅਗਲਾ ਨਾ ਤਾਂ ਮੁੰਡਾ ਗਿਆ ਉੱਥੇ ਤੁਸੀਂ ਕੀ ਕਰਦੇ ਹੋ ਤੁਸੀਂ ਇਹ ਦੇਖੋ ਨਾ ਇਹ ਪਰਿਵਾਰ ਨਾਲ ਏਡਾ ਉਹ ਹੋ ਜੇ ਤੇ ਇਹਨਾਂ ਨੂੰ ਉਲਟਾ ਡਰਾਇਆ ਜਾਂਦਾ ਥਾਣੇਾਂ 'ਚ ਭਲਾ ਕੇ ਵੀ ਤੁਸੀਂ ਕੋਈ ਕਿਸੇ ਨਾਲ ਗੱਲ ਨਹੀਂ ਕਰਨੀ ਤੁਸੀਂ ਮੀਡੀਆ 'ਚ ਦੀ ਟੋਡੇ ਦੇ ਕੇਸ ਪਾ ਦਾਂਗੇ ਛੋਟੇ ਪ੍ਰਾਣਿਆਂ ਨੂੰ ਸਾਰਿਆਂ ਨੂੰ ਅੰਦਰ ਕਰ ਦਾਂਗੇ ਓਕੇ ਜੇਨ ਕਾ ਹੌਸਲ ਸੱਚਾ ਸੀ ਯਾਰ ਤਾਂ ਇਹਨਾਂ ਨੂੰ ਆ ਬਿੱਲਾ ਕਹਿੰਦੀ ਕਿ ਜਿਹੜੇ ਤੋਂ ਗੀਆ ਮੈਂ ਟੋਡੇ ਦੇ ਕੇਸ ਪਾ ਦਾਂਗੇ ਟੋਡੇ ਪ੍ਰਾਣਿਆਂ ਨੂੰ ਅੰਦਰ ਕਰ ਦਾਂਗੇ ਇਹ ਕਿਹਨਾਂ ਬੋਲੀ ਦੀਆਂ ਵੀ ਇਹ ਸਤਨਾਮ ਸਿੰਘ ਆ ਜੀ ਮਲਾਉਤ ਕੀ ਲੱਗਿਆ ਉਸ ਕੋਲ ਸੀ ਉਹਨਾਂ ਨਾਲ ਐਸਆਈ ਆ ਇਹ ਐਸ ਥੋੜੀ ਜਿਹੀ ਕੰਮ ਕੋਈ ਰਿਪੋਰਟਿੰਗ ਹਟਾਵਾ ਡੰਗ ਨਹੀਂ ਜੇ ਬਾਹਰੇ ਦਿੰਦਾ ਸੀਗਾ ਸਾਨੂੰ ਬਾਹਰੇ ਪਿਠਾਣੇ ਤੋਂ ਬਾਹਰੇ ਕੈਮਰਾਂ ਤੋਂ ਪਰੇ ਦਿੰਦਾ ਸੀ ਹੁਣ ਇਸ ਚੀਜ਼ ਨੂੰ ਕਾਫੀ ਦਿਨ ਬੀਤ ਗਏ ਇਸ ਦਰਮਿਆਨ ਵੀ ਦੁਆਰਾ ਕੋਈ ਕੋਲ ਨੂੰ ਮਿਲਣ ਆਇਆ ਕਾਨ ਜੀ ਪਰਸਨ ਜੀ ਕੋਲ ਤੋਂ ਵਿਚ ਨਹੀਂ ਜੀ ਨਹੀਂ ਹੁਣ ਨਹੀਂ ਆਇਆ ਜੀ ਐਮ ਆਪਾਂ ਕਹਿ ਦਿੰਦੇ ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਮਾਨੋ ਹਾਈ ਕੋਰਟ ਜਾ ਰਹੇ ਹਾਂ ਜੀ ਕਿ ਇਸ ਤਰ੍ਹਾਂ ਦੀ ਚੋਣਤੀ ਤੁਸੀਂ ਦੇਣੀ ਹੈ ਕਿ ਤੁਸੀਂ ਚਾਹੁੰਦੇ ਐ ਕਿ ਇਹਨਾਂ ਬੱਚੇ ਦੀਆਂ ਜਿਹੜੀਆਂ ਗਲਤੀਆਂ ਓਹੀ ਜੀ ਉਹਨੂੰ ਸਜ਼ਾ ਚਾਹੀਦੀ ਸੀਗੇ ਮਾਰਨ ਦੇ ਤਾਂ ਲੋੜ ਨਹੀਂ ਸੀਗੇ ਡੈਡ ਪ੍ਰੈਮ ਕਰਕੇ ਬਾਹਰ ਫਿਰਦੀ ਹੈ ਜੀ ਉਨਨ ਤਾਂ ਕੋਈ ਮਾਰਦਾ ਨਹੀਂ ਹੈਗਾ ਬਲਾਦਕਾਰੀ ਇੰਨੇ ਫਿਰਦੇ ਹੈ ਕੋਈ ਉਹ ਫਿਰਦੇ ਉਹ ਬੱਚੇ ਜਾਂ ਪਿਸਲਾਦ ਕਾਰਡ ਦੇਖਦੇ ਵੀ ਕੋਈ ਉਹ ਹੈਗਾ ਸਾਰੇ ਜਗਤ ਕੰਮਾਂ ਚ ਕਦੇ ਅੱਜ ਤੱਕ ਕੋਈ ਕੋਈ ਗਲਤ ਕੰਮ ਕਰਿਆ ਸੀ ਮੇਰੇ ਕੋਲ ਪੈਸਾ ਹੋ ਗਿਆ ਕੈਨੇਡਾ ਗਿਆ 24 ਸਾਲ ਹੋ ਗਏ ਸੀ 5-6 ਵਕੇ ਮੇਰੇ ਕੋਲ ਜਮੀਨ ਹੈ ਜੀ ਮੈਂ ਮੇਰਾ ਤਾਂ ਸਾਰਾ ਕੁਝ ਉਜੜ ਗਿਆ ਜੀ ਮੈਂ ਹੁਣ ਕੀ ਕਰੂੰ ਸਾਡੇ ਬੁਢਾਪੇ ਦਾ ਸਹਾਰਾ ਵੀ ਸੀ ਕੱਲਾ ਬਿਟਿਆ ਸੀ ਸਾਡੀ ਦਿਨ ਰਾਤ ਰੋਕ ਹੀ ਨਹੀਂ ਗਈ ਆ ਵੀ ਅਸੀਂ ਸਾਡਾ ਟੱਡ ਟੱਡਾ ਵੀ ਅਸੀਂ ਕੀ ਕਰਾਂਗੇ ਉਹਦੇ ਬਿਨਾ ਇੰਨੇ ਲੈ ਕੇ ਸਾਡਾ ਬੱਚਾ ਦੀ ਇੱਕ ਗੱਲ ਵੀ ਉਹਦਾ ਕੋਈ ਲੰਬਾ ਨਹੀਂ ਚਾਹ ਕੋਈ ਗਲਤੀ ਨਹੀਂ ਸੀ ਕੀਤੀ ਇਹ ਚੈਨ ਸਾਨੂੰ ਕੀ ਪਤਾ ਵੀ ਕੀਨੇ ਕਰਦੇ ਆ ਕੀਨੇ ਕਰਵਾਇਆ ਉਹ ਤਾਂ ਓਕੇ خلاص ਪਹਿਲੀ ਗੋਲੀ ਜਮਾ ਦਿੱਤਾ ਜਮਾਰੀ ਹੋਈ ਆ ਦੋ ਸੱਤ ਗੋਲੀਆਂ ਮਾਰੀਆਂ ਨੇ ਜਿਹਦੀ ਰਿਪੋਰਟ ਹੈ ਜੀ ਸਾਡੇ ਕੋਲ ਤੁਹਾਨੂੰ ਦੇ ਦਾਂਗੇ ਪਹਿਲੀ ਗੋਲੀ ਇੱਥੇ ਪੱਟੀ ਚ ਮਾਰੀ ਦੂਜੀ ਗੁੱਟ ਤੇ ਤੀਜੀ ਤੇ ਤੇ ਡੇਢ ਤੇ ਮਾਰੀ ਵਿੱਚ ਛਾਤੀ 'ਚ ਮਾਰੀ ਫਿਰ ਇਹਦੇ ਗਲੇ 'ਚ ਮਾਰੀ ਫਿਰ ਇਹਦੇ 7ਵੀਂ ਗੋਲੀ ਸਿਰ 'ਚ ਮਾਰ ਦਿੱਤੀ 6ਵੀਂ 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 ਗੋਲੀ 6ਵੀਂ ਗੋਲੀ ਸਿਰ 'ਚ ਵੱਜੀ ਹੋਈ ਹੈ ਇਹਦੇ ਬੱਚੇ ਦੇ 7ਵੀਂ ਬੰਨ ਜਣੇ ਕਿੰਨੀਆਂ ਗੋਲੀਆਂ ਦਾ ਬੱਚੇ ਨੂੰ ਮਾਰਨ ਦੀ ਲੋੜ ਹੁੰਦੀ ਹੈ ਜੇ ਮਾਰਨਾ ਇਨਕਾਊਂਟਰ ਸਹੀ ਹੋਵੇ ਗੱਡੀ ਤਾਂ ਇਹ ਇੱਧਰ ਖੜ ਕੇ ਤੋਸਦੀ ਆ 4-5 ਕਿਲੇ ਦੀ ਬਾਹੀ ਤੇ ਜਾ ਕੇ ਉਹਦਾ ਇਨਕਾਊਂਟਰ ਹੁੰਦਾ ਹੀ ਉੱਥੇ ਸਮਾਦ ਦੇ ਲੈ ਕੇ ਜਾ ਕੇ ਆਹਾ ਆਪਾ ਸੋਹਬਾ ਕੋ ਹਾਈ ਕੋਰਟ ਅਰਦਾ ਦੀ ਇੱਟ ਪੈ ਰਹੀ ਹੈ ਤੇ ਮੈਂ ਲੋਕਾਂ ਨੂੰ ਵੀ ਕਹੀ ਕਰੂੰਗਾ ਮੰਡੋਰ ਪਿੰਡ ਦੇ ਕਈ ਮੇਰੇ ਸੰਪਰਕ ਚਾਹੀਏ ਨੇ ਲੋ ਉਹ ਕੈਮਰੇ ਤੋਂ ਹੌਣ ਤੋਂ ਡਰਦੇ ਨਹੀਂ ਲੇਕਿਨ ਸਾਰੇ ਕਹਿੰਦੇ ਨੇ ਕਿ ਬੱਚਾ ਰਿਕਵਰ ਕਰਨ ਤੋਂ ਬਾਅਦ 2 ਸਵਾ 2 ਘੰਟੇ ਪੁਲਿਸਾਰੇ ਉਧਰ ਲੈ ਕੇ ਬੈਠੇ ਰਹੇ ਇਹਨਾਂ ਨੂੰ ਉਹ ਜਾਣੀ ਹੀ ਕਿ ਹਾਈ ਕੋਰਟ ਚ ਫਤੌਰ ਗਵਾ ਮੁੰਡੇ ਦਾ ਉਹ ਜੇ ਉਹਨਾਂ ਦਾ ਹੌਸਲਾ ਬਣਿਆ ਤਾਂ ਜੂਰ ਜਾਣਗੇ ਥੋੜਾ ਜਿਹੜਾ ਕੇਸ ਹੈਗਾ ਗ੍ਰਾਮ ਨੂੰ ਕੀ ਰਹਿਣਗੇ ਉੱਥੇ ਕਿਉਂਕਿ ਦੇਖੋ ਗਰਾਊਂਡ ਰਿਐਲਿਟੀ ਬਿਨਾਂ ਗਵਾਹੀ ਤੋਂ ਜਿਹੜੇ ਸਬੂਤ ਨੇ ਨੈਟਵਰਕ ਦੀਆਂ ਲੋਕੇਸ਼ਨਾਂ ਆਉਂਦੀਆਂ ਵੀ ਬੱਚਾ ਕਿੱਥੋਂ ਚੱਕਿਆ ਗਿਆ ਜਸਪ੍ਰੀਤ ਨੂੰ ਕਿੱਥੋਂ ਚੱਕਿਆ ਕਿੱਥੇ ਲੈ ਕੇ ਆਇਆ ਉਹ ਟਾਵਰ ਕੁਰੀਸ਼ਨ ਸਾਰੀਆਂ ਆਉਣੀਆਂ ਤੇ ਜਦੋਂ ਉਥੇ 2 2.5 ਘੰਟੇ ਜਸਪ੍ਰੀਤ ਕੋਲ ਆਇਆ ਹਾਂ ਪਰ ਕੁਰੀਸ਼ਨ ਨਹੀਂ ਆਉਂਦੀ ਹਾਂਜੀ ਮੋਬਾਈਲ ਦੋ ਮੋਬਾਈਲ ਕਿਸੀ ਆ ਦੇ ਕੋਈ ਉਹਦੇ ਕੋਲ ਉਸੇ ਮੋਬਾਈਲ ਸੀਗਾ ਜਦੋਂ ਪੁਲਿਸ ਨਾਲ ਉਹ ਦਿੱਤਾ ਕਰੋ ਹਾਂਜੀ ਆਹ ਪਿੰਡ ਆਇਆ ਉਹ ਚੱਲ ਰਿਹਾ ਸੀਗਾ ਜੀ ਇਹਨਾਂ ਦਾ ਬੱਚਾ ਚੱਕਿਆ ਉਹ ਕਹਿੰਦਾ ਵੀ ਜਦੋਂ ਉਹਨੂੰ ਫੜਿਆ ਵੀ ਮੇਰੇ ਮੂਰੋਂ ਵੀ ਆ ਗਏ ਗੱਡੀਆਂ ਮਗਰ ਵੀ ਆ ਗਏ ਜਿਨ੍ਹਾਂ ਦਾ ਉਹ ਦਾਦਾ ਦੱਸ ਰਿਹਾ ਸੀ ਉਹਨਾਂ ਨੇ ਬਈ ਫੇਰ ਉਹਦੀ ਕਾਲ ਕੱਟੀ ਗਈ ਬੱਚਾ ਰਿਕਵਰ ਸਹੀ ਹੋ ਗਿਆ ਦੇਖੋ ਆਹ ਜਿਹੜੀ ਮੈਟਰੋ ਇਨਵੈਸਟੀਗੇਸ਼ਨ ਹੈ ਜੇ ਸੀਬੀ ਇਨਕੁਆਰੀ ਦੇ ਛਾਊਗੀ ਸਾਧੀਆਂ ਚੀਜ਼ਾਂ ਲੋਕਾਂ ਸਾਹਮਣੇ ਕਲੀਅਰਟੀ ਨਾਲ ਲਾਉਣੀਆਂ ਤੇ ਜਿਹੜੀਆਂ ਸਟਾਰਟਿੰਗ ਚ ਜਿਹੜੀਆਂ ਚੀਜ਼ਾਂ ਇੰਡੀਕੇਟ ਕਰਦੀਆਂ ਕਿ ਇਹਦੇ ਚ ਜੁੜੀ ਕੋਈ ਨਾ ਕੋਈ ਪ੍ਰੋਬਲਮ ਇਹਦੇ ਚ ਚੀਜ਼ਾਂ ਲੁਕਾਈਆਂ ਜਾ ਰਹੀਆਂ ਪੰਜਾਬ ਪੁਲਿਸ ਤੋਂ ਕਿ ਪ੍ਰੋਮੋਸ਼ਨਲ ਅਲਾਨ ਕਰਕੇ ਆਹ ਜਿਹੜੀ ਇਨਕਾਊਂਟਰ ਕੀਤੀ ਜਾ ਰਹੇ ਨੇ ਉਹ ਸਾਫ਼ ਕਲੀਅਰ ਹੁੰਦਾ ਇਹਦੇ ਚ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز